ਥਾਣਾ ਬਿਲਗਾ ਇਲਾਕੇ ਵਿੱਚ ਮਾੜੇ ਅਨਸਰਾਂ ਵੱਲੋਂ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਜੈਲ ਚੰਦ ਵਾਸੀ ਪ੍ਰਤਾਪਪੁਰਾ ਨੇ ਦੱਸਿਆ ਕਿ ਉਹ ਸਵੇਰੇ ਮੌਤ ਸਾਹਿਬ ਗੁਰਦੁਆਰਾ ਸਾਹਿਬ ਤੋਂ ਸੇਵਾ ਕਰਕੇ ਆਪਣੇ ਪਿੰਡ ਪ੍ਰਤਾਪਪੁਰਾ ਨੂੰ ਆ ਰਿਹਾ ਸੀ। ਜਦ ਮੌਤ ਸਾਹਿਬ ਤੋਂ ਪਿੰਡ ਪ੍ਰਤਾਪਪੁਰਾ ਵੱਲ ਨੂੰ ਮੁੜਿਆ ਤਾਂ ਪਿੰਡ ਖੇਲਾ ਸਾਈਡ ਤੋਂ ਦੋ ਨੌਜਵਾਨ ਮੋਟਰਸਾਈਕਲ ਉੱਪਰ ਸਵਾਰ ਹੋ ਕੇ ਆਏ ਤੇ ਮੈਨੂੰ ਰਸਤੇ ਵਿੱਚ ਰੋਕ ਲਿਆ। ਐਨੇ ਨੂੰ ਇੱਕ ਨੌਜਵਾਨ ਨੇ ਮੇਰੇ ਪੱਟ ਉੱਪਰ ਦਾਤਰ ਨਾਲ ਵਾਰ ਕਰ ਦਿੱਤਾ ਤੇ ਮੇਰੀ ਜੇਬ ਵਿੱਚੋਂ ਪਰਸ ਖੋਹ ਕੇ ਫਰਾਰ ਹੋ ਗਏ, ਜਿਸ ਵਿੱਚ ਮੇਰੇ 1600 ਰੁਪਏ, ATM card ਅਤੇ ਹੋਰ ਜ਼ਰੂਰੀ ਦਸਤਾਵੇਜ਼ ਸਨ। ਮੌਕੇ ਤੇ ਪਹੁੰਚੇ ਥਾਣਾ ਬਿਲਗਾ ਤੋਂ ਡਿਊਟੀ ਅਫਸਰ ਅਸ਼ਵਨੀ ਕੁਮਾਰ ਨੇ ਕਿਹਾ ਕਿ ਇਸ ਏਰੀਏ ਦੇ ਕੈਮਰੇ ਖੰਗਾਲ ਰਹੇ ਹਾਂ, ਜਲਦ ਹੀ ਲੁਟੇਰੇ ਕਾਬੂ ਕਰ ਲਏ ਜਾਣਗੇ। ਬਿਲਗਾ ਤੋਂ ਪੱਤਰਕਾਰ ਜਤਿੰਦਰ ਸਿੰਘ ਦੀ ਖਾਸ ਰਿਪੋਰਟ।
ਆਂਟੀ, ਜੋ ਤੁਹਾਡੇ ਨਾਲ ਲੁੱਟ ਖੋਹ ਦੀ ਵਾਰਦਾਤ ਹੋਈ ਹੈ, ਇਹ ਕਦੋਂ ਹੋਈ ਹੈ ਤੇ ਕਿਵੇਂ ਹੋਈ ਹੈ ਜੀ?
ਹਾਂਜੀ, ਮੈਂ ਜੀ 5 ਵਜੇ ਗੁਰਦੁਆਰਾ ਸਾਹਿਬ ਗਿਆ, ਮੌ ਸਾਹਿਬ।
ਹਾਂਜੀ।
ਤੇ ਮੈਂ ਮੌ ਸਾਹਿਬ ਤੋਂ ਮੈਂ ਆਉਣਾ ਜੀ, ਤੇ 8 ਕੁ ਵਜੇ ਦੇ ਕਰੀਬ ਮੈਂ ਆਉਣਾ ਜੀ। ਮੈਂ ਕਮਾਦੀਆਂ ਕੋ ਆਈ ਤੇ ਕਮਾਦੀਆਂ ਬੰਨੀ ਆਇਆ, ਉੱਥੇ ਮੈਂ ਆ ਗਿਆ ਤੇ ਦੋ ਬੰਦੇ ਆਏ ਮੇਰੇ ਮੋਹਰੇ, ਮੋਟਰਸਾਈਕਲ ਲਾਇਆ ਇੱਦਾਂ, ਤੇ ਮੈਂ ਉਹਨਾਂ ਨੂੰ ਦੱਸਿਆ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ। ਫਿਰ ਮੇਰੇ ਦਾਤ ਦੇ ਇੱਕ ਸਿਰ 'ਚ ਮਾਰਨ ਲੱਗਾ ਜੀ, ਸਿਰ 'ਚ ਨਹੀਂ ਤਾਂ ਮਾਰਿਆ, ਅੱਠ ਤੇ ਦੋ ਦਾਤ ਮੇਰੇ ਮਾਰਿਆ ਜੀ। ਹਾਂਜੀ, ਮੈਂ ਉਹਨਾਂ ਨੂੰ ਬਥੇਰਾ ਕਿਹਾ ਵੀ ਭਾਈ ਮੇਰਾ ਕੀ ਕਸੂਰ ਹੈ, ਮੈਂ ਸਿਆਣਾ ਬੰਦਾ ਆ।
ਅੱਛਾ ਜੀ।
ਫਿਰ ਉਹਨੇ ਮੇਰੇ ਮੰਨੇ ਨੇ ਗਾਲਾਂ ਕੱਢੀਆਂ ਮੈਨੂੰ, ਮਾਂ ਭੈਣ ਨੇ ਗਾਲਾਂ ਕੱਢੀਆਂ, ਨਾਲੇ ਬਟੂਆ ਕੱਢ ਲਿਆ।
ਕੀ ਕੀ ਪ੍ਰੂਫ ਸੀਗਾ ਬਟੂਏ ਦੇ ਵਿੱਚ ਜੀ?
ਬਟੂਏ ਵਿੱਚ ਜੀ ਉਹਦੇ ATM card ਵੀ ਆ ਤੇ ਬਾਹਰਲਾ ਤੇ ਫੋਟੋ ਵੀ ਆ ਉਹਦੇ, ਤੇ ਮੇਰਾ ਬਾਕੀ ਇਹਦਾ ਆ ਮੇਰਾ ਹੈਲਥ ਕਾਰਡ ਆ, ਦੂਜਾ ਆ ਇੱਧਰਲਾ ਇਹ ਆਧਾਰ ਕਾਰਡ ਆ।
ਪੈਸੇ ਕਿੰਨੇ ਸੀਗੇ ਵਿੱਚ?
ਪੈਸੇ 1500-1600 ਰੁਪਇਆ ਸੀ ਜੀ।
ਅੱਛਾ ਜੀ।
ਅੰਦਾਜ਼ਾ ਜੀ ਪੂਰੇ ਗਿਣੇ ਨਹੀਂ ਹੈ, 1500-1600 ਹੋਣਾ।
ਆਪਣਾ ਪੂਰਾ ਨਾਮ ਕੀ ਹੈ ਜੀ?
ਮੇਰਾ ਨਾਮ ਜੈ ਚੰਦ ਹੈ ਜੀ।
ਪ੍ਰਤਾਪਰੇ ਤੋਂ ਜੀ?
ਹਾਂਜੀ, ਪਿੰਡ ਪ੍ਰਤਾਪਪੁਰਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ ਹੁਣ?
ਹਾਂਜੀ।
ਪ੍ਰਸ਼ਾਸਨ ਤੋਂ
ਮੰਗਦਾ ਵੀ ਉਹ ਬੰਦੇ ਇਦਾਂ ਦੇ ਫੜੋ ਲੁਟੇਰੇ, ਹੋਰ ਨਾ ਕੋਈ ਗਰੀਬ ਬੰਦੇ ਨੂੰ ਤੰਗ ਕਰਨ। ਹਾਂ ਚਲੋ, ਫਿਰ ਗਰੀਬ ਦੇ ਕਿਸੇ ਦੇ ਦਾਤ ਮਾਰਨ, ਸਿਰ 'ਚ ਉਹਨੂੰ ਦਾਤ ਮਾਰਦੇ ਤੇ ਮੇਰੀ ਮੌਤ ਹੋ ਜਾਂਦੀ, ਮੇਰੇ ਨਿਆਣੇ ਕੀ ਕਰਦੇ?
ਹਾਂਜੀ।
ਗੱਲ ਤਾਂ ਇਹ ਹੈ ਜੀ।